ਸਤਿ ਸ਼੍ਰੀ ਅਕਾਲ ਜੀ, ਆਪਣੇ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅਸੀਂ ਪਹਿਲਾਂ ਆਏ ਥੱਲੋਂ ਥੱਲੋਂ ਕਾਪੀਆਂ ਲੈ ਕੇ, ਕਾਪੀਆਂ ਦਾ ਚੇਤਾ ਭੁੱਲ ਗਿਆ ਤੇ ਬੈਗ ਉੱਤੇ ਹੀ ਪਿਆ। ਪਹਿਲਾਂ ਰੱਖਦੇ ਕਾਪੀਆਂ ਨੂੰ ਬਾਹਰ ਵਿੱਚ, ਜਿਹੜੀਆਂ ਜਿਹਦਾ ਕੱਲ੍ਹ ਪੇਪਰ ਆ। ਪੈਨ ਵੀ ਵਿੱਚ ਰੱਖ ਲਈਏ, ਬਾਅਦ ਚੋਂ ਲੱਭਦੇ ਨਹੀਂ ਹੁੰਦੇ। ਰੱਖ ਕੇ ਤੇ ਚਲੀਏ ਕੋਠੇ ਤੇ, ਜੇਬਾਂ ਬੰਦ ਕਰ ਲਈਏ ਪਹਿਲਾਂ। ਬੈਟ ਨੂੰ ਰੱਖ ਦਈਏ ਸਾਈਡ ਤੇ, ਤੇ ਆਪਾਂ ਚਲੀਏ ਕੋਠੇ ਤੇ। ਕੋਠੇ ਵੇਖੀਏ ਗੁੱਡੀ ਉੱਡਦੀ ਪਈ ਆ ਕਿ ਨਹੀਂ। ਉਹ ਡੱਬ ਡੱਬਾ ਡੋਂਦਾ ਸਾਡਾ ਗਵਾਂਢੀਆਂ ਦਾ ਮੁੰਡਾ। ਕੀ ਹਾਲ ਚਾਲ ਜੇ? ਓ ਠੀਕ ਠਾਕ। ਇਹੋ ਹੀ ਆ ਨਾ ਗੁੱਡਾ? ਮਿੱਤਰੋ, ਗੁੱਡੀ ਵੀ ਘੱਟ ਹੀ ਉੱਡਣ ਦੀ ਆ, ਇਹੋ ਹੀ ਡੋਂਦਾ ਕੱਲਾ ਇੱਧਰ, ਇੱਕ ਪਿੱਛੇ ਉਹ ਉੱਡਣ ਦੇ। ਚੱਲਦੇ ਮਿੱਤਰੋ ਥੱਲੇ, ਅੱਜ ਬਣਿਆ ਨੀ ਮਾਹੌਲ। ਤੇ ਤੁਹਾਨੂੰ ਇੱਕ ਸੁਣਾਉਂਦੇ ਰੈਪ, ਰੈਪ ਵੀ ਬੜੇ ਵਧੀਆ, ਦੋ ਰੈਪ ਆ ਤੇ ਤੁਹਾਨੂੰ ਸੁਣਾਉਂਦੇ ਆ। ਚੱਲਦੇ ਆ ਥੱਲੇ ਬੈਗ ਰੱਖਣ। ਸੁਣਿਓ ਮਿੱਤਰੋ ਰੈਪ ਤੇ ਮੈਂ ਤੁਹਾਨੂੰ ਸੁਣਾਉਣਾ ਰੋਜੋ।
ਮੂਰੇ ਕੌਣ ਆਉਂਦਾ ਇਹ ਘੱਟ ਵੱਧ ਹੀ ਵਹਿੰਦੀਆਂ, ਟਰੱਕ ਭਾਵੇਂ ਹਾਥੀ ਕੰਮ ਝਾਟੀ ਚੱਕ ਦਿੰਦੀਆਂ। ਦੇਣ ਦੱਬ ਰੇਸ ਸਿੱਧੀ ਕਿਹੜਾ ਕੋਈ ਕਲੱਚ ਹੁੰਦਾ, ਸਕੂਟਰੀਆਂ ਵਾਲੀਆਂ ਤੋਂ ਬਚੋ ਜਿਹੜਾ ਬਚ ਹੁੰਦਾ। ਉੱਥੇ ਹੋ ਜੋ ਪਾਸੇ ਯਾਰੋ ਲੱਭਦੀਆਂ ਜਿੱਥੇ, ਡਰਦਾ ਵਿਚਾਰਾ ਬੰਦਾ ਬਹਿੰਦਾ ਨਹੀਂ ਉਹ ਪਿੱਛੇ। ਸਕੂਟਰੀਆਂ ਤੇ ਬੜੀ ਬੜੀ ਤੇਜ਼ ਨੇ ਭਜਾਉਂਦੀਆਂ, ਇਹ ਤਾਂ ਬ੍ਰੇਕਾਂ ਹੀ ਗੁਰੂਆ ਪੈਰਾਂ ਨਾਲ ਲਾਉਂਦੀਆਂ। ਬੰਦਾ ਮਹਾਂ ਬਚੇ ਇਹਨਾਂ ਭਾਰ ਦਾ ਕੱਖ ਹੁੰਦਾ, ਸਕੂਟਰੀਆਂ ਵਾਲੀਆਂ ਤੋਂ ਬਚੋ ਜਿੰਨਾ ਬਚ ਹੁੰਦਾ, ਸਕੂਟਰੀਆਂ ਵਾਲੀਆਂ ਤੋਂ ਬਚੋ ਜਿੰਨਾ ਬਚ ਹੁੰਦਾ। ਡਰਦੇ ਆ ਮਾਰੇ ਅਸੀਂ ਪਿੱਛੇ ਹੋਰ ਜਾਈਦਾ, ਇਹਨਾਂ ਲਈ ਤਾਂ ਰੋਡ ਕੋਈ ਵੱਖਰਾ ਹੀ ਚਾਹੀਦਾ। ਕਮੈਂਟਾਂ ਵਿੱਚ ਐਵੇਂ ਬਹੁਤੀ ਗਾਲ ਨਾ ਭਰੀ, ਭਰਾਵਾਂ ਦਾ ਪਿਆਰ ਤਾਂ ਹੈ ਗੁੱਸਾ ਨਾ ਕਰੀ, ਇਹਨਾਂ ਹੀ ਬਸ ਬੜਾ ਹੀ।
ਕਿੱਦਾਂ ਦਾ ਲੱਗਿਆ ਮਿੱਤਰੋ? ਤੇ ਤੁਹਾਨੂੰ ਅਗਲਾ ਵੀ ਸੁਣਾਉਂਦੇ ਆ। ਬਾਈ ਤੁਹਾਨੂੰ ਸੁਣਾਉਣਾ ਦੂਜਾ ਰੈਪ, ਇਹ ਹੈਗਾ ਕੁੜੀਆਂ ਦੇ ਨਾਂ ਤੇ, ਸੁਣੋ।
ਕਹਿੰਦੀ ਤੇਰੇ ਨਾਲ ਜੀਣੇ ਆ ਤੇ ਤੇਰੇ ਨਾਲ ਮਰਨਾ, ਲਾਰੇ ਜਿਹੇ ਲਾਈ ਜਾਵੇ ਕੁੜੀ ਸਿਮਰਨ, ਹੱਸ ਕੇ ਕੱਢੀ ਜਾਵੇ ਜਾਰ, ਦਿਲ ਲੁੱਟੀ ਜਾਵੇ ਮੁਸਕਾਨ। ਮੁੰਡਾ ਲਿਖੀ ਜਾਂਦਾ ਉਹਦੇ ਉੱਤੇ ਗੀਤ, ਕਹਿੰਦਾ ਸੋਹਣੀ ਬੜੀ ਲੱਗੇ ਪਰਨੀਤ। ਕੁੜੀਆਂ ਦੇ ਦਿਲ ਲੁੱਟਾਂ ਇੱਕੋ ਹੀ ਆ ਖੂਬੀ, ਦਿਲਾਂ ਦੀ ਆ ਚੋਰ ਕਹਿੰਦੇ ਕੁੜੀ ਇੱਕ ਰੂਬੀ। ਸੋਨੇ ਵਾਲੀ ਮੰਗਦੀ ਆ ਗਾਨੀ, ਕੁੜੀ ਤੇਜ਼ ਨਿਕਲੀ ਆ ਉਹ ਸ਼ਿਵਾਨੀ। ਦਿਲ ਤੋੜ ਕੇ ਆ ਕਹਿੰਦੀ ਮੈਨੇ ਕੁਛ ਨਹੀਂ ਕੀਆ, ਇੰਸਟਾ ਤੇ ਬਣੀ ਬੈਠੀ ਐਂਜਲ ਪ੍ਰਿਆ। ਕਹਿੰਦੀ ਬੇਬੀ ਮੈਨੂੰ ਲੈ ਜਾਓ ਹੁਣ ਕਿਤੇ ਵੀ ਘੁੰਮਣ, ਨੱਕ ਵਿੱਚ ਕੋਕਾ ਪਾਇਆ ਨਾਮ ਆ ਸੁਮਨ। ਅੱਗੇ ਰੈਪ ਹੁੰਦੇ ਪਿੱਛੇ ਚੱਲੇ ਬੀਟ, ਮੁੰਡੇ ਦੀ ਆ ਫੈਨ ਜਸਨੀਤ। ਸਾਰੇ ਨਾਮ ਲੈ ਲੈ ਬਸ ਹੁਣ ਕਾਫੀ ਆ, ਜੇ ਕੋਈ ਰਹਿ ਗਈ ਬਸ ਉਹਦੇ ਲਈ ਤਾਂ ਮਾਫੀ ਆ, ਜੇ ਕੋਈ ਰਹਿ ਗਈ ਬਸ ਉਹਦੇ ਲਈ ਤਾਂ ਮਾਫੀ।
ਬਾਈ ਬੜਾ ਹੀ ਵਧੀਆ ਵੀਰ ਨੇ ਗਾਇਆ ਵਾ। ਬਟਾਲੇ ਦੇ ਵੀਰ ਆ ਜਿਹੜੇ ਰੈਪ ਬਣਾਉਂਦੇ, ਤੇ ਬਾਈ ਨੂੰ ਬਹੁਤ ਬਹੁਤ ਧੰਨਵਾਦ। ਤੇ ਬੜਾ ਹੀ ਵਧੀਆ ਗਾਇਆ ਮੁੰਡਿਆਂ ਨੇ। ਤੇ ਉਹ ਆ ਗਏ ਸੀ ਕੋਠੇ ਤੇ, ਤੇ ਆਹ ਵੇਖੋ ਤਿੰਨ ਗੁੱਡਿਆਂ ਦੇ ਪੇਚੇ ਲੱਗੇ ਆ। ਕਾ ਇੱਕ ਉਹ ਸ਼ੂਰੀਅਲ ਤੇ ਦੋ ਸ਼ੂਰੀਅਲ, ਇੱਕ ਭੂਤੀ। ਉਹ ਵੱਜ ਗਿਆ ਹੱਥ, ਲਮਕਾਈ ਪੈ ਗਈ ਉਹਨੂੰ ਤੇ।
ਤੇ ਮਿੱਤਰੋ ਥੱਲੇ ਤੇ ਆਪਾਂ ਫੋਨ ਵੀ ਫੜ ਲਿਆ ਹੋਣਾ। ਅੰਗਦ ਘਰੇ ਜਾਂਦੇ ਆਪਾਂ, ਵਲੋਗਰ ਘਰੇ ਉਹਨਾਂ ਦੇ, ਉਹ ਡਾਉਣ ਦੇ ਗੁੱਡੀ ਤੇ ਚੱਲਦੇ ਮਿੱਤਰੋ ਤੇ ਘਰੇ ਆਪਾਂ ਸੀਤਾ ਉਹਦੇ ਘਰੇ ਜਾਂਦੇ ਹੁਣ। ਕਾਈਏ ਬੂਆ ਤੇ ਚੱਲੀਏ। ਅੰਗਦ, ਅੰਗਦ ਓਏ, ਚੱਲਦੇ ਕੋਠੇ। ਚਲੋ ਯਾਰ ਕੋਠੇ ਚੱਲਦੇ ਆ। ਓ ਬੱਲੇ ਜੀ ਬੱਲੇ, ਸੰਗਤਾਂ ਕੋਠੇ ਤੇ ਚੜੀਆਂ ਹੋਈਆਂ ਨੇ। ਆਹ ਤੇ ਹਰੇ ਆਪਣੇ ਕੋਠੇ ਤੇ ਹੀ ਇੱਥੇ ਵੀ ਪਹੁੰਚ ਗਿਆ
ਗੁੱਡਾ ਉਡਾਉਂਦਾ ਸੀ ਇਹ ਕੋਠੇ ਤੇ।
ਵੇਲਾ, ਔਖਾ ਹੀ ਬੜਾ ਕੰਮ ਆ। ਚਲੋ ਜੀ, ਹੋਰ ਬਈ ਠੀਕ ਠਾਕ ਜੇ?
ਵਧੀਆ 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 ਵਧੀਆ।
ਹੋਰ।
ਲਿਆਂਦਾ ਗੱਟੂ ਮਿੱਤਰੋ, ਵੀਰ ਨੇ ਲਿਆਂਦਾ ਗੱਟੂ। ਕਿੰਨੇ ਦਾ?
ਚਾਰ ਸੌ ਦਾ ਭਾਈ।
ਵਧੀਆ ਏ।
ਯਾਰ ਮੇਰੀ ਡੋਰ ਤੇ ਦੇ ਦਿੰਦਾ।
ਮੋਨੋ ਫੀਲ ਹੱਥ ਵਾਲੀ ਡੋਰ ਕਿ ਦੂਜੀ ਆ?
ਹੂੰ।
ਹੱਥ ਵਾਲੀ ਕਿ ਦੂਜੀ?
ਹਲੇ ਵੇਖੋ ਜੇ ਹਵਾ ਹਵੂ ਤੇ ਚੱਲਣ ਨੀ ਡਈ ਵੀ ਮਾੜੀ ਮੋਟੀ।
ਅੱਜ ਨਾ ਲਾਓ ਭੇਜਾ।
ਲੋਨ ਨੇ ਹਵਾ ਤੇ ਹੈਗੀ ਨੀ ਹੁਣ।
ਉਹ ਪਿੱਛੇ ਵੀ ਉੱਡਦੀਆਂ ਪਈਆਂ ਨਾ। ਚਲੋ ਛੋਟਾ ਗੁੱਡਾ ਡਾਈਏ ਸਗੋਂ। ਮਿੱਤਰੋ ਆਹ ਵੇਖੋ ਲੰਗੂਰ ਕਿੱਥੇ ਚੜਿਆ ਜੇ।
ਭਾਈ ਮੈਨੂੰ ਦੇ ਦੀ ਡੋਰ, ਮੈਨੂੰ ਦੇ ਦੀ, ਮੈਨੂੰ ਆ ਤੇ ਕੱਢ ਕੇ ਦੇ।
ਕੱਲ ਭਰਾ ਮੇਰੀ ਲੜਾਈ ਹੋ ਗਈ ਉਹਨਾਂ
ਕਿੰਨਾ
ਕਰਤਾ ਠੰਡਾ।
ਲਕਸ਼ ਕਿਹੜਾ?
ਉਹੀ ਚਿੱਟਾ ਆ।
ਓਏ ਛੱਡ ਦੇ ਯਾਰ, ਤੂੰ ਵੀ ਦੰਦ ਆਇਆ।
ਉਹ ਨਕਸ਼ ਉਹ ਜਿਹੜਾ ਉੱਧਰ ਰਹਿੰਦਾ।
ਹਾਂ।
ਕੀ ਕਿਹਾ ਇਹ ਕਰੀ ਫੇਰ ਕਹੀਂ।
ਬਾਬੇ ਬਾ
ਛੱਡ ਦੇ, ਤੂੰ ਵੀ ਦੰਦ ਆਇਆ।
ਸਾਡੇ ਸਿਰ 'ਚ ਤਾਂ ਨਾ ਮਾਰੇ। ਅੱਜ ਹਵਾ ਦਾ ਕਸੂਰ ਆ, ਸਾਡਾ ਥੋੜ੍ਹਾ ਕਸੂਰ ਆ।
ਉਹਨੂੰ
ਕੌਣ?
ਉਹਨੂੰ ਨੱਚਣਾ ਹੀ।
ਫੇਰ ਕੀ ਆ?
ਉਹਦੇ ਕੋਠੇ ਜਾ ਕੇ ਮੈਂ ਮੈਂ ਦੱਸਿਆ ਹੀ ਚੰਗਾ ਜਿਹਾ।
ਕੋਠੇ ਕੋਠੇ ਟੱਪ ਗਿਆ, ਕੋਠੇ ਕੋਠੇ।
ਹੈਂ? ਨਹੀਂ, ਮੈਂ ਕੋਠੇ ਗਿਆ ਸਿੱਧਾ ਬਾਬੇ ਹੋਣਾ ਕੋਠੇ ਗੁੱਡੀ ਡਾਉਣ ਡਿਆ ਸੀਗਾ।
ਕੀ ਹੋਇਆ ਕੀ ਸੀ?
ਕਿੰਨੀ ਸਾਲਾ ਗਾਲਾਂ ਕੱਢਣ ਡਿਆ ਸੀਗਾ ਉੱਚੀਆਂ ਉੱਚੀਆਂ।
ਅੱਛਾ ਫੇਰ?
ਕਰਤਾ ਠੰਡਾ ਕੋਠੇ ਆ ਕੇ।
ਅੱਛਾ
ਬਾਅਦ ਚ ਮੁੱਕਰ ਗਿਆ ਸੀਗਾ।
ਅੱਛਾ
ਮੁੱਕਰ ਗਿਆ ਬਾਅਦ ਚ।
ਲਮਕਾਈ ਪਾ ਦੇ, ਆਪਣੇ ਘਰ 'ਚ ਹੀ ਰਹਿਣੀ ਆ।
ਓਏ ਅੱਗੇ ਵੀ ਲਮਕਾਈ ਪਾਈ ਸੀਗੀ।
ਵੇਖੀ ਇਹਨੇ ਚੁੱਕਣ ਜਾਣਾ, ਇਹਨੇ ਆਪ ਵਢਾ ਲੈਣੀ ਬਾਅਦ ਚ ਮੂੰਹ ਵੇਖਣਾ।
ਚੱਲ ਕੋਈ ਨੀ, ਕਰਨ ਦੇ ਉਹ ਜੋ ਕਰਦਾ ਏ।
ਚੱਲਣ ਤੇ ਡਈ ਆ, ਚੱਲਣ ਤੇ ਡਈ ਆ, ਪਰ ਇਹਦਾ ਪਤਾ ਨੀ।
ਚੱਲਣ ਦੀ ਹਵਾ। ਆਹੋ ਤੇਰੀ ਨੀਤ ਨੀ ਹੈਗੀ ਡੋਨ ਦੀ, ਸਿੱਧੀ ਕਹਿ। ਉੱਪਰ ਮੈਂ ਤਾਂ ਓਏ ਲੱਗ ਗਿਆ ਪੇਚਾ।
ਹਵਾ ਹੀ ਜਾਵੇ ਨਾ ਪੂਰੀ ਟੈਟ।
ਓਏ ਆਈ ਆਈ ਇਹਦੀ ਡੋਰ ਆ ਗਈ ਡੋਰ।
ਫੜ ਲਓ ਫੜ ਲਓ ਫੜ ਲਓ ਫੜ ਲਓ। ਡੋਨ ਕੌਣ ਦਿਆ ਵਾ?
ਨਾਲ ਹੀ ਲੱਗੀ,
ਤੇਰਾ
ਨਾਲ ਹੀ ਨੀ ਲੱਗੀ ਯਾਰ।
ਉਹ ਵੀਰ ਡੋਨ ਦਿਆ ਗੁੱਡਾ ਉਹ ਵਾਲਾ।
ਡੋਰ ਕੱਚੀ ਨਹੀਂ ਐ, ਗੁੱਡਾ ਹੀ ਕੱਚਾ ਵਾ।
ਤੇਰਾ ਬੱਚਾ।
ਆਈਬੋ ਹੋ ਗਿਆ। ਲੋ ਜੀ ਇੱਧਰ ਪਤਾ ਨਹੀਂ ਲੱਗਾ ਤੇ ਇੱਧਰ ਆਈਬੋ ਵੀ ਹੋ ਗਏ ਜੇ।
ਮਾਮਾ ਇਹ ਡੋਰ ਟੱਚ ਹੀ ਹੋਈ ਆ ਤੇ ਲੈ।
ਚਲੋ ਜੀ ਬਸ ਇੰਨਾ ਕੁ ਹੀ।
ਓ ਯਾ ਓ ਯਾ, ਇੱਧਰ ਵੇਖ ਲੋ ਕਿੰਨੀ ਡੋਰ ਹੈਗੀ।
ਯਾਰ ਪਿੱਛੇ ਮੇਰੇ ਡੋਰ ਨਾਲ ਗੱਟੂ ਹੁੰਦਾ ਤੇ ਫਿਰ
ਉਹ
ਡੋਰ ਮਾਮਾ ਇੱਥੋਂ ਕਿਸੇ ਦਿਨ ਵੇਖੀ ਸਿੱਧਾ ਡੁੜਮ।
ਭਰਾ ਹਵਾ ਤੇ ਆ।
ਖਿੱਚ ਕੇ ਵੇਖ।
ਭਰਾ ਦਾ ਗੱਟੂ ਕਿ ਤੇਰਾ ਗੱਟੂ ਆ?
ਮੇਰਾ ਹੀ ਆ।
ਇਹਨੇ ਕਿੱਥੋਂ ਪੈਸੇ ਦੇਣੇ?
ਯਾਰ ਨਾਲ ਹੀ ਲੱਗੀ ਹਲੇ ਡੋਰ, ਬਸ ਵੱਢੀ ਗਈ।
ਆ ਵੇਖ ਲਓ ਉਸਤਾਦ ਜੀ, ਹੁਣ ਸਾਰੀ ਨਵੇਂ ਗੱਟੂ ਦੀ ਗੁੰਝਲ ਪਾਤੀ ਇਹਨਾਂ ਨੇ।
ਗੁੰਝਲ ਗੁੰਝਲ।
ਗੁੰਜਲ ਗੁੰਜਲ
ਗੁੰਝਲ।
ਗੁੰਜਲ ਗੁੰਜਲ ਗੁੰਜਲ।
ਉਧਰ ਗੁੱਡੀ ਉੱਡਣ ਲੱਗ ਪਈ ਆ।
ਆ ਵੇਖ ਲਓ, ਗੁੰਝਲ ਹੀ ਗੁੰਝਲ ਜੀ,
ਬਸ ਦਸੰਬਰ ਆਉਣ ਹੀ ਵਾਲਾ ਵਾ।
ਯਾਰ ਸਾਰਨੀ ਸਾਰੀ ਡੋਰ।
ਗੁੰਝਲ ਹੀ ਗੁੰਝਲ, ਗੁੰਝਲ ਹੀ
ਗੁੰਝਲ ਹੀ ਗੁੰਝਲ ਜੇ, ਵੇਖ ਲਓ।
ਗੁੰਜਲੀ ਗੁੰਜਲ ਭਰਾ, ਗੁੰਜਲੀ ਗੁੰਜਲ ਗੁੰਜਲੀ ਗੁੰਜਲ ਭਰਾ, ਗੁੰਜਲੀ ਗੁੰਜਲ।
ਗੁੰਝਲ, ਗੁੰਝਲ ਗੁੰਝਲ ਹੋਈ ਪਈ ਆ। ਹਾਂਜੀ, ਅੱਜ ਨਹੀਂ ਕੋਈ ਡੀਡੋ ਆਉਂਦੇ ਤੁਸੀਂ?
ਹਵਾ ਨਹੀਂ ਚੱਲਣ ਦੀ,
ਹਵਾ ਕੂਲਰ ਨਾ ਲਾ ਦਈਏ।
ਡੋਰ ਨਹੀਂ ਹੈਗੀ ਨਾਲ।
ਚੱਲਦੇ ਮਿੱਤਰੋ ਥੱਲੇ, ਰਾਹ ਹੀ ਬੜਾ ਔਖਾ ਮਿੱਤਰੋ। ਰੱਖਿਆ ਪੈਰ, ਪਹਿਲਾਂ ਉਤਰ ਜਾਈਏ।
ਹੋਇਆ ਨੀਲੇ ਗੱਟੂ।
ਹੂੰ ਚੱਲਦੇ ਮਿੱਤਰੋ ਥੱਲੇ, ਆ ਜਾਓ ਥੱਲੇ। ਓ ਮਿੱਤਰੋ ਫੇਰ ਆ ਗਏ ਕੋਠੇ ਤੇ, ਕਹਿੰਦੇ ਵਾਹ ਆ ਗਈ ਫੇਰ। ਯਾਰ ਇਹ ਕਦੇ ਰਾਹ ਹੀ ਬੜਾ ਔਖਾ ਤੁਹਾਡਾ। ਇੱਥੇ ਰੱਖੋ ਪੈਰ ਫੇਰ ਇੱਥੇ।
ਨਹੀਂ ਤਾਂ ਮਾਮਾ ਇੰਨੇ ਗੱਟੂ ਹੁੰਦੇ ਨਾ ਨਵੇਂ ਖੋਲਦੀ ਹਨਾ, ਇੰਨੇ ਹੁੰਦੇ ਨਾ ਨਵੇਂ ਗੱਟੂ।
ਯਾਰ ਮੈਂ ਗੁੱਡੇ ਲਾ।
ਨਵੇਂ ਗੱਟੂ।
ਇੰਨੇ ਹੀ ਮਤਲਬ ਕਿ ਹੁੰਦੇ ਨਾ, ਇੰਨੇ ਭਰੇ ਹੁੰਦੇ ਈ।
ਹਾਂ ਠੀਕ ਆ, ਹੋਰ ਕੀ ਚਾਹੀਦਾ? ਚਾਰ ਸੌ ਚ ਹੋਰ ਕੀ ਮਾੜਾ ਵਾ? ਅੱਧਾ ਕਿਲੋ ਦਾ ਮਿਲ ਗਿਆ ਤੁਹਾਨੂੰ, ਹੋਰ ਕਿਲੋ ਭਾਲਦਾ ਤੂੰ। ਹੁਣ ਕਿੰਨਾ ਲਾਉਣਾ ਪੇਚਾ? ਅੱਛਾ, ਸ਼ੂਰੀਅਲ ਦੇ ਨਾਲ ਹੀ।
ਹਲੇ ਵੇਖੋ ਹੁਣ ਹਵਾ ਆਉਂਦੀ ਆ ਕਿ ਨਹੀਂ, ਨਹੀਂ ਤੇ ਹੁਣ ਜਾ ਕੇ ਤਾਂ ਮਾਰੀ।
ਚਲੋ ਚਲੋ, ਆਪਾਂ ਮਿੱਤਰੋ ਫੜ ਦੇਣਾ ਗੱਟੂ ਤੇ ਚਲੋ ਯਾਰ ਡਾਓ ਗੁੱਡੀ। ਠੀਕ ਆ, ਹਟ ਗਿਆ। ਓਏ ਉਹ ਕੰਨੀ ਦੇ ਰਾਜੇ, ਕੰਨੀ ਦੇ ਰਾਜਾ, ਤੋੜ ਨਾ ਲਵੇ ਹੋਰ। ਉਹਨੂੰ ਗੁੱਡਾ ਡੋਣ ਦੀ ਜਾਚ ਨਹੀਂ, ਮੈਂ ਇਹਨੂੰ ਵਧਾਤਾ। ਵੇਖੋ, ਉਹ ਮੁੰਡੇ ਕੋ ਕੰਨੀ ਦਵਾਈ ਆ ਜਿਹੜੇ ਕੋ।
ਹੁਣ ਉਸਤਾਦ ਜੀ ਹਵਾ ਚੱਲੀ ਤੇ ਫੇਰ ਡਾਈ ਏ, ਉਸ ਤਰ੍ਹਾਂ ਨਹੀਂ ਉੱਡਣ ਦਿਆ ਸੀ ਇਹ।
ਗੁੱਡਾ ਹੀ ਬੜਾ ਭਾਰਾ, ਗੁੱਡਾ ਹੌਲਾ ਕੀਤਾ ਫੇਰ ਹੀ ਉੱਡਿਆ ਮਾੜਾ ਮੋਟਾ। ਲੈ, ਉਹਨੇ ਲਾ ਲਿਆ ਹੁਣ, ਹੁਣ ਲਾ ਲਿਆ ਜੀ ਉਹਨੇ। ਉਹ ਵੇਖੋ, ਬਾਕੀ ਕੋਈ ਨਹੀਂ, ਗੁੱਡਾ ਤੇ ਬਹੁਤਾ ਹੀ ਸੈੱਟ ਆ।
ਗੁੱਡਾ ਮਿੱਤਰੋ ਬਹੁਤਾ ਸੱਟ ਜੇ, ਠੀਕ ਆ ਨਾ।
ਉਹ ਵੇਖੋ ਮਿੱਤਰੋ, ਵਧਾਤਾ ਗੁੱਡਾ। ਤੇ ਚੱਲ ਅੱਗੇ ਲਾਉਣ ਵਾਲਾ ਤੇ ਕੋਈ ਹੈਗਾ ਨਹੀਂ। ਮਿੱਤਰੋ, ਆਪਣਾ ਗੁਰੰਸ਼ ਵੀਰ ਡੋਣ ਲੱਗਾ ਗੁੱਡਾ। ਪੇਚਾ ਲਾਏਗਾ? ਗੱਟੂ ਕਿੱਥੇ ਆਈ? ਖਾਲੀ ਆ। ਬਾ ਠੀਕ ਆ, ਲਾਓ ਪੇਚਾ। ਇੱਧਰ ਆਪਣਾ ਵੀਰ ਵੀ ਓਏ ਵੜ ਗਿਆ ਗੁੱਡਾ ਥੱਲੇ। ਆ ਵੀ ਵੀਰ ਆ ਗਿਆ ਗੁੱਡੇ ਲੈ ਕੇ। ਗੱਟੂ ਸਿੱਧਾ ਕਰੋ ਪਹਿਲਾਂ, ਗੱਟੂ ਸਿੱਧਾ ਕਰੋ। ਮਿੱਤਰੋ, ਫੜ ਲਿਆ ਸੀ ਗੁੱਡਾ ਤੇ ਸਾਨੂੰ ਵੀ ਡੋਨ ਨੂੰ ਦੋ ਜਿੰਨੇ ਵਧਾਇਆ ਵਾ ਤੇ ਉਹ ਜਾਂਦਾ ਗੁੱਡਾ। ਵੀਰ ਜੀ ਪਿੱਛੇ ਹੋਇਓ, ਗੱਟੂ ਨਵਾਂ ਨਵਾਂ ਜੇ, ਕੰਨ ਪੱਟ ਲੱਗੇ ਵੇਖਣਾ ਨਹੀਂ ਜੇ।
ਉਹ ਵੀਰ ਜੀ, ਤੁਹਾਡੀ ਸ਼ਕਲ ਵਿਖਣ ਦੀ ਜੇ ਵਿੱਚੇ, ਮਾੜਾ ਪਛਾਣ ਹੋਇਓ।
ਗੁੱਡਾ ਚੁੱਕਦੇ ਤਾਂ ਦੇ। ਉਹ ਵੇਖੋ ਮਿੱਤਰੋ, ਆਹਾ।
ਗੁੱਡਾ ਮਿੱਤਰੋ ਬਹੁਤਾ ਸੱਟ ਜੇ।
ਚਲੋ ਹਵਾ ਹੁਣੇ ਹੁਣੇ ਵਗਣ ਲੱਗੀ ਨਾ ਫਿਰ।
ਉਹ ਤੂੰ ਕਹਿ ਕਹਿ ਕੇ ਬੰਦ ਨਾ ਕਰਾ ਲਈ।
ਸੋ ਮਿੱਤਰੋ, ਆਪਣੀ ਟੀਮ ਜੇ ਸਾਰੀ।
ਟੀਮ ਤਾਂ ਆਪਣੀ ਬੜੀ ਵੱਡੀ ਆ, ਹਜੇ ਅੱਧੀ ਹੁੰਦੀ ਨਹੀਂ ਆ। ਮਿੱਤਰੋ, ਆ ਵੇਖੋ ਛੋਟੇ ਜਿਹੇ ਮੁੰਡੇ ਦੇ ਸ਼ੌਂਕ, ਖਰਗੋਸ਼ ਰੱਖੇ ਵੇਖੋ। ਉਹ ਇਹਨਾਂ ਦਾ ਘਰ ਆ, ਉਹ ਵੱਡਾ ਜਿਹਾ ਖੁੱਡਾ। ਇੱਕ ਜਨਵਰੀ ਸਾਹਿਬ ਕੁੱਤਾ ਵੀ ਰੱਖਿਆ ਗਿਆ ਵੇਖੋ। ਉਹ ਉਹ ਵੇਖੋ ਮਿੱਤਰੋ ਬੱਚੇ ਆਹ ਵੀਰ ਨੇ ਰੱਖੇ ਜੇ। ਵੀਰ ਜੀ, ਫੋਟੋ ਵਿਖਾਓ ਆਪਣੀ। ਆ ਜੇ। ਸੋ ਸ਼ੌਂਕ ਹੀ ਬੜਾ ਭੈੜੇ ਆ, ਸ਼ੌਂਕ ਬੜੇ ਪੁੱਠੇ ਹੁੰਦੇ ਨੇ ਇਹਨਾਂ ਦੇ। ਮਿੱਤਰੋ, ਗੁੱਡਾ ਵੀਰ ਨੇ ਵਧਾਤਾ।
ਉਹ ਮੈਂ ਵੀਡੀਓ ਬਣਾਉਣੀ ਓ।
ਬੱਬੇ ਡਾ ਗੁੱਡੀ, ਗੁੱਡੀ ਡਾ।
ਉਹ ਮਾਮਾ ਗੁੱਡੀ ਚੱਕ ਕਰ ਉਧਰ ਕਿੰਨੀ।
ਮੁੰਡੇ ਸਿਕਰ ਤੇ ਜੱਟ ਦੀ।
ਕਿੱਥੇ ਆ ਗੁੱਡੀ, ਕਿੱਥੇ ਆ? ਉਹ ਚੜੀ ਆਪਣੀ ਚੰਦਰਮਾ ਦੇ ਵਿੱਚ ਘਰ ਇਹ ਉਹ ਲੱਗ ਗਿਆ। ਤੇ ਬਾਕੀ ਮਿੱਤਰੋ, ਤੁਹਾਨੂੰ ਮਿਲਦੇ ਅਗਲੇ ਵਲੋਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਦੇ ਘੈਂਟ ਘੈਂਟ ਵਲੋਗ ਵੇਖਣ ਲਈ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ ਮਿੱਤਰੋ। ਠੀਕ ਆ।